ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ। ਲਓ ਵੀ ਦੋਸਤੋ, ਆਪਣੇ ਕੋਲ ਕੇਸ ਆਇਆ ਸੀ, ਬਹੁਤ ਲੰਬੇ ਸਮੇਂ ਤੋਂ ਮੱਝ ਰਿਪੀਟ ਕਰ ਰਹੀ ਆ, ਬਹੁਤ ਕਾਫੀ ਲੰਬਾ ਟਾਈਮ ਹੋ ਗਿਆ ਵੀ ਜਿਹਨੂੰ ਮੱਝ ਨੇ ਬਹੁਤ ਵਾਰ ਰਿਪੀਟ ਕਰਿਆ, ਤਾਂ ਮੱਝ ਗੱਭਣ ਨਹੀਂ ਰਹੀ ਹੈਗੀ। ਤਾਂ ਉਹਦਾ ਕਾਰਨ ਕੀ ਸੀ? ਆਜੋ ਨੇੜੇ ਆਜੋ, ਫੋਨ ਦੇ ਵਿੱਚ ਨਾ ਆਵਾਜ਼ ਪ੍ਰੋਪਰਲੀ ਕੈਚ ਹੋਈ। ਤਾਂ ਇਹਦਾ ਕਾਰਨ ਕੀ ਸੀ ਮੱਝ ਦਾ ਵਾਰ-ਵਾਰ ਰਿਪੀਟ ਹੋਣ ਦਾ? ਵੀ ਇਹਦੀ ਨਾ ਓਵਰ ਹੀਟ ਆ ਰਹੀ ਸੀ ਮੱਝ ਨੂੰ। ਇਹ ਬਹੁਤ ਕੇਸ ਆ ਰਹੇ ਨੇ ਆਪਣੇ ਕੋਲ ਵੀ ਇਹਦਾ ਮਸਲਾ ਕੀ ਆ ਵੀ ਬਹੁਤ ਲੰਬਾ ਸਮਾਂ ਹੀਟ ਰਹਿੰਦੀ ਸੀ ਮੱਝ ਦੀ। ਵੀਰੇ, ਹਫਤਾ ਹਫਤਾ ਹੀਟ ਰਹਿੰਦੀ ਸੀ ਮੱਝ ਦੀ?
ਹਾਂਜੀ, ਬਹੁਤ ਲੰਬੀ ਹੀਟ ਰਹਿੰਦੀ ਹੈ ਮੱਝ ਦੀ।
ਠੀਕ ਹੈ ਜੀ। ਤਾਂ ਹੁਣ ਆਹ ਵਾਲੀ ਹੀਟ ਤਾਂ ਬਿਲਕੁਲ ਠੀਕ ਆਈ ਸੀ?
ਜਮਾਂ ਠੀਕ ਹੈ।
ਠੀਕ ਹੈ ਜੀ। ਵੀ ਇਹਦਾ ਮਸਲਾ ਕਾਰਨ ਕੀ ਹੁੰਦਾ ਬਈ ਜਦੋਂ ਪਸ਼ੂ ਨੂੰ ਲੰਬੀ ਹੀਟ ਆਉਂਦੀ ਆ ਤਾਂ ਪਸ਼ੂ ਦੇ ਜਿਹੜੇ ਹਾਰਮੋਨ ਆ ਉਹ ਇਨਬੈਲੈਂਸ ਹੋ ਜਾਂਦੇ ਆ। ਬਈ ਹਾਰਮੋਨ ਪਸ਼ੂ ਦੇ ਸਰੀਰ ਦੇ ਵਿੱਚ ਜਦੋਂ ਇਨਬੈਲੈਂਸ ਹੋ ਜਾਂਦੇ ਆ ਨਾ ਪਸ਼ੂ ਦੇ, ਤਾਂ ਪਸ਼ੂ ਬਹੁਤ ਲੰਬੀ ਹੀਟ 'ਚ ਰਹਿੰਦਾ। ਬਈ ਉਹ 4 ਦਿਨ, 5 ਦਿਨ, 7 ਦਿਨ ਪਸ਼ੂ ਹੀਟ ਦੇ ਵਿੱਚ ਰਹਿੰਦਾ। ਜਦੋਂ ਇੰਨੀ ਲੰਬੀ ਹੀਟ ਦੇ ਵਿੱਚ ਪਸ਼ੂ ਆਉਂਦਾ ਆ ਤਾਂ ਉਹਦਾ ਕਾਰਨ ਕੀ ਆ? ਹਾਰਮੋਨ ਇਨਬੈਲੈਂਸ ਹੋ ਗਏ ਤਾਂ ਪਸ਼ੂ ਦਾ ਜਿਹੜਾ ਐਗ ਆ ਉਹ ਬਣ ਕੇ ਟੁੱਟਦਾ ਨਹੀਂ। ਜਦੋਂ ਐਗ ਨਹੀਂ ਟੁੱਟਦਾ ਤਾਂ ਹੀਟ ਨਹੀਂ ਬੰਦ ਹੁੰਦੀ। ਤਾਂ ਜਦੋਂ ਹੀਟ ਨਹੀਂ ਪਸ਼ੂ ਦੀ ਬੰਦ ਹੁੰਦੀ ਤਾਂ ਪਸ਼ੂ ਦੇ ਗੱਭਣ ਰਹਿਣ ਦੇ ਚਾਂਸ ਬਿਲਕੁਲ ਹੀ ਨਹੀਂ ਹੁੰਦੇ। ਤਾਂ ਇਹਦਾ ਮਸਲਾ ਕੀ ਆ? ਆਪਾਂ ਇੱਧਰ ਨੇੜੇ ਆ ਜਾਓ। ਤਾਂ ਹਾਰਮੋਨਾਂ ਨੂੰ ਬੈਲੈਂਸ ਦੇ ਵਿੱਚ ਕਿਵੇਂ ਲੈ ਕੇ ਆਉਣਾ? ਤਾਂ ਉਹਦਾ ਕਾਰਨ ਕੀ ਆ ਪਸ਼ੂ ਦੇ ਹਾਰਮੋਨ ਇਨਬੈਲੈਂਸ ਹੋਣ ਦਾ? ਜਦੋਂ ਪਸ਼ੂ ਦੇ ਸਰੀਰ ਦੇ ਵਿੱਚ calcium, phosphorus, vitamin AD3, copper, ਇਹ ਸਾਰੇ ਵਿਟਾਮਿਨ ਘਟ ਜਾਂਦੇ ਆ, ਤਾਂ ਇਹ ਸਾਰੇ ਵਿਟਾਮਿਨ ਮਿਨਰਲ ਦੀ ਡੈਫੀਸ਼ੀਐਂਸੀ ਆ ਜਾਂਦੀ ਆ ਸਰੀਰ ਦੇ ਵਿੱਚ, ਤਾਂ ਪਸ਼ੂ ਦੇ ਹਾਰਮੋਨ ਇਨਬੈਲੈਂਸ ਹੋ ਜਾਂਦੇ ਆ ਜਦੋਂ ਆਹ ਚੀਜ਼ਾਂ ਦੀ ਡੈਫੀਸ਼ੀਐਂਸੀ ਆ ਜਾਂਦੀ ਆ ਸਰੀਰ ਦੇ ਵਿੱਚ। ਤਾਂ ਇਹ ਸਾਰੀਆਂ ਚੀਜ਼ਾਂ ਵਿਟਾਮਿਨ ਦੀ ਆਪਾਂ ਡੈਫੀਸ਼ੀਐਂਸੀ ਆ ਜਿਹੜੀ ਮਿਨਰਲ ਦੀ, ਇਹ ਮੱਝ ਦੀ ਦੂਰ ਕਰੀ ਆ। ਤਾਂ ਕੀ ਕਰਿਆ ਆ ਆਪਾਂ ਬਈ ਮੱਝ ਨੂੰ ਕੈਲਸ਼ੀਅਮ ਦੀ ਜਿਹੜੀ ਘਾਟ ਆ, ਫਾਸਫੋਰਸ ਦੀ ਘਾਟ ਆ, ਇਹ ਆਪਾਂ ਕੈਟੋਸਲ ਯੂਜ਼ ਕਰਿਆ ਮੱਝ ਦੇ ਵਿੱਚ, ਤਾਂ ਨਾਲ ਟੋਨੋਫਾਸ ਯੂਜ਼ ਕਰਿਆ ਫਾਸਫੋਰਸ ਪੂਰੀ ਕਰਨ ਦੇ ਲਈ, ਤਾਂ ਨਾਲ ਆਪਾਂ ਕਾਪਰ ਮੱਝ ਦੀ ਪੂਰੀ ਕਰਨ ਦੇ ਲਈ ਸਟਿਮਵੈਟ ਯੂਜ਼ ਕਰਿਆ, ਤਾਂ ਨਾਲ ਮੱਝ ਦੇ ਆਪਾਂ ਯੂਜ਼ ਕਰਿਆ ਆਈ4H। ਤਾਂ ਇਹ ਸਾਰੇ ਵਿਟਾਮਿਨ ਮਿਨਰਲ ਯੂਜ਼ ਕਰਕੇ ਆਪਾਂ ਇੰਜੈਕਸ਼ਨ ਯੂਜ਼ ਕਰਕੇ, ਤਾਂ ਨਾਲ ਆਪਾਂ ਇਹਨੂੰ CRS ਪਾਇਆ, ਹਨਾ?
CRS plus keeper.
ਹਾਂ, ਕੀਪਰ, CRS ਤੇ ਨਾਲ ਕੀਪਰ, ਇਹ ਆਪਾਂ ਪਾਊਡਰ ਯੂਜ਼ ਕਰਿਆ ਮੱਝ ਨੂੰ। ਤਾਂ ਇਹਨਾਂ ਦੇ ਨਾਲ ਜਦੋਂ ਆਹ ਚੀਜ਼ਾਂ ਯੂਜ਼ ਕਰੀਆਂ ਤਾਂ ਮੱਝ ਦੇ ਨਾਲੇ ਆਪਾਂ ਬਈ ਜਦੋਂ ਨਾ ਲੰਬੇ ਸਮੇਂ ਤੋਂ ਪਸ਼ੂ ਹੀਟ ਚ ਆਉਂਦਾ, ਲੰਬੇ ਸਮੇਂ ਤੇ ਪਸ਼ੂ ਨੂੰ ਸਿਮਨ ਲੱਗਦਾ ਰਹਿੰਦਾ, ਤਾਂ ਉਦੋਂ ਪਸ਼ੂ ਦੇ ਅੰਦਰ ਨਾ ਇਹਦੇ ਨਾਲ ਸਲਾਈ ਦੇ ਨਾਲ ਵੀ ਨਾ ਅੰਦਰ ਇਨਫੈਕਸ਼ਨ ਹੋ ਜਾਂਦੀ ਆ। ਜਦੋਂ ਮਾੜਾ ਮੋਟਾ ਗੋਹਾ ਲੱਗ ਕੇ ਇਹ ਜਦੋਂ ਸਲਾਈ ਅੰਦਰ ਜਾਣੀ ਆ, ਗੰਨ ਅੰਦਰ ਜਾਣੀ ਆ, ਤਾਂ ਇਹਨੇ ਅੰਦਰ ਇਨਫੈਕਸ਼ਨ ਕਰ ਦੇਣੀ ਆ। ਤਾਂ ਉਹ ਇਨਫੈਕਸ਼ਨ ਤੋਂ ਵੀ ਦੂਰ ਕਰਿਆ ਮੱਝ ਨੂੰ ਆਪਾਂ। ਇਹਦੇ ਤਿੰਨ ਡੰਗ ਆਪਾਂ ਟੈਰਾਮਾਈਸਿਨ ਭਰੀ ਆ ਮੱਝ ਦੇ ਅੰਦਰ, ਆਪਾਂ ਦਵਾਈ ਭਰੀ ਆ ਤਿੰਨ ਡੰਗ, ਨਾਲ ਆਪਾਂ ਵਿਟਾਮਿਨ ਮਿਨਰਲ ਯੂਜ਼ ਕਰੇ ਆ, ਇੰਜੈਕਸ਼ਨ ਲਾਏ ਆ, ਤਾਂ ਨਾਲ ਆਪਾਂ ਪਾਊਡਰ ਦਿੱਤਾ ਹੈ ਮੱਝ ਨੂੰ। ਇਹ ਸਾਰੀਆਂ ਚੀਜ਼ਾਂ ਆਪਾਂ ਬਹੁਤ ਤਗੜਾ ਟਰੀਟਮੈਂਟ ਮੱਝ ਨੂੰ ਦੇ ਕੇ, ਤਾਂ ਫਿਰ ਜਦੋਂ ਆਹ ਵਾਲੀ ਹੀਟ ਆਈ ਆ, ਇਹ 2 ਦਿਨ ਦੇ ਵਿੱਚ ਹੀਟ ਮੱਝ ਨੇ ਬਿਲਕੁਲ ਖਤਮ ਕਰਤੀ ਵੀਰੇ, ਹੀਟ ਜਮਾਂ ਡਨ ਆ ਜੀ।
ਖਤਮ ਕਰਤੀ ਜਮਾਂ ਜੀ।
ਆਪਾਂ ਕੱਲ ਤੇ ਅੱਜ 2 ਦਿਨ ਮੱਝ ਨੂੰ ਸਿਮਨ ਯੂਜ਼ ਕਰਿਆ, ਤਾਂ ਆਪਾਂ ਸਿਮਨ ਵੀ ਬਹੁਤ ਵਧੀਆ ਮੱਝ ਤੇ ਯੂਜ਼ ਕਰਿਆ। ਇਹਦੇ ਚ ਕਲੀਅਰ ਤਾਂ ਨਹੀਂ ਆਉਂਦਾ ਬਈ ABC ਵੀਰਾਂ ਵਾਲੀ ਦਾ ਬਾਸਕਰ ਬੁੱਲ, ਇਹ ਚ ਜਾਣੀ ਕਿ ਕਲੀਅਰ ਨਹੀਂ ਆਉਂਦਾ ਸੀਨ, ਪ੍ਰੋਪਰ ਕਲੀਅਰ ਨਹੀਂ ਦਿਖਦਾ। ਬਾਸਕਰ, ਚਲੋ ਆਪਾਂ ਕੋਈ ਨਹੀਂ ਫੋਟੋ ਐਡ ਕਰ ਦਾਂਗੇ ਨਾਲ। ਬਾਸਕਰ ABC ਵੀਰਾਂ ਵਾਲੀ ਦਾ ਯੂਜ਼ ਕਰਿਆ ਆਪਾਂ। ਨਹੀਂ ਤਾਂ ਰਿਪੀਟਰ ਮੱਝ ਦੇ ਉੱਤੇ ਨਾ ਜ਼ਿਆਦਾਤਰ ਵਧੀਆ ਸੀਮਨ ਯੂਜ਼ ਨਹੀਂ ਕਰਿਆ ਜਾਂਦਾ, ਕਿਉਂਕਿ ਇਹਨੇ ਤਾਂ ਰਿਪੀਟ ਕਰ ਜਾਣਾ। ਪਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਾਂ ਨੂੰ ਆਪਣੇ ਟਰੀਟਮੈਂਟ ਦੇ ਉੱਤੇ ਭਰੋਸਾ ਆ ਕਿ ਮੱਝ ਕਨਸੀਵ ਕਰੂਗੀ, ਇਹਦੇ ਕਰਕੇ ਆਪਾਂ ਸੀਮਨ ਵੀ ਬਹੁਤ ਚੰਗਾ ਯੂਜ਼ ਕਰਿਆ। ਇਹ ਘਰ ਦੇ ਵਿੱਚ ਸਾਰੇ ਪਸ਼ੂ ਬਹੁਤ ਜ਼ਬਰਜੰਗ ਆ। ਆ ਜਾਓ ਨੇੜੇ ਆ ਜਾਓ, ਉੱਥੋਂ ਕੈਚ ਨਹੀਂ ਨਾ ਹੁੰਦੀ ਆਵਾਜ਼। ਤਾਂ ਇਹ ਵੀਰੇ ਕਿੰਨਾ ਕੁ ਦੁੱਧ ਕੱਢਦੀ ਰਹੀ ਆ ਮੱਝ ਪਹਿਲਾਂ?
ਦੁੱਧ 17-18 ਲੀਟਰ ਆਰਾਮ ਨਾਲ।
17-18 ਲੀਟਰ ਤੇ ਝੋਟੀ ਚੱਲਦੀ ਰਹੀ ਆ।
ਹਾਂਜੀ।
ਬਹੁਤ ਚੰਗੀ ਝੋਟੀ ਆ ਜਿਹੜੀ ਰਿਪੀਟ ਕਰ ਰਹੀ ਆ, ਬਹੁਤ ਚੰਗੀ। ਤਾਂ ਅੱਗੋਂ ਇਹਦੇ ਸਿਮਨ ਵੀ ਬਹੁਤ ਚੰਗਾ। ਇੱਕ ਦੋਸਤੋ ਸੀਨ ਕੀ ਆ, ਜਿਹੜੀ ਨਾ ਚਿੱਟਾ ਰੰਗ ਲੱਗਿਆ ਹੋਇਆ ਲੇਵੇ ਦੇ ਉੱਤੇ, ਹੁਣ ਤਾਂ ਦੁੱਧੋਂ ਹਟੀ ਆ ਇਹ, 1.5 ਸਾਲ ਹੋ ਗਿਆ ਸੂਈ ਨੂੰ, ਰਿਪੀਟ ਕਰ ਰਹੀ ਆ।
ਹਾਂਜੀ, 1.5 ਸਾਲ ਹੋ ਗਏ ਜੀ, 1.5 ਸਾਲ ਹੋ ਗਏ ਰਿਪੀਟ ਕਰ ਰਹੀ ਹੈ। ਹਾਂਜੀ।
ਤਾਂ ਇਹ ਦੋਸਤੋ 1.75 ਸਾਲ ਦੇ ਨੇੜੇ ਦੀ ਮੱਝ ਸੂਈ ਹੋਈ ਆ। 6 ਕੁ ਮਹੀਨੇ ਹੋ ਗਏ ਤੁਹਾਨੂੰ ਦੁੱਧੋਂ ਛੱਡੀ ਨੂੰ।
ਹਾਂਜੀ।
ਪਰ ਜਿਹੜਾ ਦੋਸਤੋ ਚੰਗਾ ਡੰਗਰ ਆ ਨਾ, ਉਹ ਵੇਚਣ ਨੂੰ ਮਨ ਨਹੀਂ ਕਰਦਾ ਹੁੰਦਾ। ਤਾਂ ਜਦੋਂ ਉਹਦਾ ਟਰੀਟਮੈਂਟ ਸਹੀ ਹੋ ਜਾਵੇ ਤਾਂ ਕੋਈ ਮਸਲਾ ਹੀ ਨਹੀਂ ਯਾਰ, ਪਸ਼ੂ ਗੱਭਣ ਨਾ ਰਹੇ ਤਾਂ ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ। ਦੁਨੀਆ ਦੇ ਉੱਤੇ ਕੋਈ ਵੀ ਐਸੀ ਚੀਜ਼ ਨਹੀਂ ਜਿਹਦਾ ਟਰੀਟਮੈਂਟ ਨਹੀਂ ਹੈਗਾ, ਕੋਈ ਐਸੀ ਬਿਮਾਰੀ ਨਹੀਂ ਜਿਹਦਾ ਟਰੀਟਮੈਂਟ ਨਹੀਂ ਹੈਗਾ। ਪਰ ਡਾਇਗਨੋਜ਼ ਕਰਨਾ ਆਉਣਾ ਚਾਹੀਦਾ ਵੀ ਮਸਲਾ ਹੈ ਕੀ ਆ ਪਸ਼ੂ ਨੂੰ। ਕਈ ਵਾਰ ਬਿਮਾਰੀ ਹੋਰ ਹੁੰਦੀ ਆ ਤਾਂ ਇਲਾਜ ਹੋਰ ਹੁੰਦਾ, ਡਾਇਗਨੋਜ਼ ਨਹੀਂ ਸਹੀ ਹੁੰਦਾ, ਫਿਰ ਪਸ਼ੂ ਰਿਪੀਟ ਕਰਦਾ ਹੈ ਜਦੋਂ ਡਾਇਗਨੋਜ਼ ਨਹੀਂ ਸਹੀ ਕੀਤਾ ਜਾਂਦਾ। ਤਾਂ ਇਹਦਾ ਮਸਲਾ ਕੀ ਆ, ਇਹ ਚੀਜ਼ ਵੀ ਤੁਸੀਂ ਧਿਆਨ ਦੇ ਵਿੱਚ ਰੱਖਣੀ ਆ। ਆ ਜਿਹੜਾ ਵਾਈਟ ਕਲਰ ਲੱਗਿਆ ਹੋਇਆ ਨਾ ਲੇਵੇ ਦੇ ਉੱਤੇ, ਇਹ ਦੋਸਤੋ ਕੀ ਆ, ਆਪਣੇ ਆਮ ਲੋਕ ਕਹਿ ਦਿੰਦੇ ਆ ਵੀ ਕਲਰੀਆਂ ਕਰਦੀ ਆ ਮੱਝ, ਪਰ ਨਹੀਂ ਦੋਸਤੋ, ਇਹ ਕਲਰੀਆਂ ਨਹੀਂ ਹੈਗੀਆਂ, ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਇਹਦਾ ਮਸਲਾ ਕੀ ਆ, ਇਹ ਜਿਹੜਾ ਵਾਈਟ ਕਲਰ ਆ, ਇਹ ਨਾ ਪਸ਼ੂ ਦੇ ਅੰਦਰ, ਪਸ਼ੂ ਦੀ ਬਾਡੀ ਦੇ ਵਿੱਚ ਜਿਹੜੀ ਕੈਲਸ਼ੀਅਮ ਆਪਾਂ ਕੈਲਸ਼ੀਅਮ ਆ ਨਾ ਪਸ਼ੂ ਦੀ ਬਾਡੀ ਦੇ ਵਿੱਚ, ਉਹ ਖਰ ਖਰ ਕੇ ਜਦੋਂ ਬਾਹਰ ਨਿਕਲਣ ਲੱਗ ਜਾਂਦੀ ਆ ਨਾ, ਤਾਂ ਉਹ ਇਹ ਕੈਲਸ਼ੀਅਮ ਲੱਗੀ ਹੋਈ ਆ ਸਾਰੀ ਪਸ਼ੂ ਦੀ ਬਾਡੀ ਦੇ ਵਿੱਚੋਂ ਕੈਲਸ਼ੀਅਮ ਬਾਹਰ ਆ ਰਹੀ ਆ। ਉਹ ਬਾਹਰ ਕਿਉਂ ਆਉਂਦੀ ਆ? ਜਿਹੜੀ ਕੈਲਸ਼ੀਅਮ ਆ ਉਹਨੂੰ ਡਾਈਜੈਸਟ ਕਿਹੜੀ ਚੀਜ਼ ਕਰਦੀ ਆ? ਪਸ਼ੂ ਦੀ ਬਾਡੀ ਦੇ ਵਿੱਚ ਜਿਹੜਾ ਆਇਓਡੀਨ ਆ ਨਾ, ਉਹ ਪਸ਼ੂ ਦੀ ਬਾਡੀ ਦੇ ਵਿੱਚ ਕੈਲਸ਼ੀਅਮ ਨੂੰ ਡਾਈਜੈਸਟ ਕਰਦਾ। ਜਦੋਂ ਪਸ਼ੂ ਦੀ ਬਾਡੀ ਦੇ ਵਿੱਚ ਆਇਓਡੀਨ ਖਤਮ ਹੋ ਜਾਂਦਾ ਨਾ, ਤਾਂ ਫਿਰ ਪਸ਼ੂ ਕੈਲਸ਼ੀਅਮ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੰਦਾ। ਜਦੋਂ ਬਾਡੀ ਦੇ ਵਿੱਚ ਕੈਲਸ਼ੀਅਮ ਨਹੀਂ ਰਹਿੰਦਾ ਤਾਂ ਪਸ਼ੂ ਅੰਦਰੋਂ ਆਪਣੀ ਜਾਂ ਤਾਂ ਬਾਹਰਲੇ ਪੱਖ ਤੋਂ ਆਪਣੀ ਬਾਡੀ ਨੂੰ ਵੀਕ ਕਰ ਦੂਗਾ ਜਾਂ ਫਿਰ ਅੰਦਰੋਂ ਬੱਚੇਦਾਨੀ ਨੂੰ ਵੀਕ ਕਰਨ ਲੱਗ ਜਾਂਦਾ ਪਸ਼ੂ। ਇਹ ਵੀ ਬੜਾ ਵੱਡਾ ਕਾਰਨ ਆ ਤੁਹਾਡੇ ਪਸ਼ੂ ਨੂੰ ਰਿਪੀਟ ਕਰਨ ਦਾ, ਵੀ ਤੁਹਾਡੇ ਪਸ਼ੂ ਦੀ ਬਾਡੀ ਦੇ ਵਿੱਚ ਆਇਓਡੀਨ ਘਟ ਜਾਣਾ, ਤਾਂ ਫਿਰ ਕੈਲਸ਼ੀਅਮ ਬਾਹਰ ਆਉਣ ਲੱਗ ਜਾਂਦੀ ਆ, ਤਾਂ ਪਸ਼ੂ ਤੁਹਾਡਾ ਰਿਪੀਟ ਕਰਨ ਲੱਗ ਜਾਂਦਾ, ਪਸ਼ੂ ਦੇ ਵਿੱਚ ਡੈਫੀਸ਼ੀਐਂਸੀ ਆ ਜਾਂਦੀ ਆ। ਉਹ ਵੀਰੇ ਉਹ ਸਲੀਬ ਨੂੰ ਚੱਕ ਦਿਓ, ਕਿਤੇ ਕੋਈ ਪਸ਼ੂ ਮੂੰਹ ਨਾ ਮਾਰ ਲਵੇ। ਤਾਂ ਇਹ ਮਸਲਾ ਆ, ਤੁਸੀਂ ਜਦੋਂ ਤੁਹਾਡਾ ਪਸ਼ੂ ਇਹ ਚਿੱਟੇ ਰੰਗ ਦਾ ਆ ਕੈਲਸ਼ੀਅਮ ਤੁਹਾਡੇ ਸੂ ਦੇ ਥੱਲੇ ਲੱਗਣ ਲੱਗ ਗਿਆ ਨਾ, ਤਾਂ ਤੁਸੀਂ ਆਪਣੇ ਪਸ਼ੂ ਨੂੰ 2 ਚਮਚੇ ਸਵੇਰੇ 2 ਸ਼ਾਮੀ ਫੀਡ ਦੇ ਵਿੱਚ ਚਿੱਟਾ ਨਮਕ ਮਿਲਾ ਕੇ ਦੇਣਾ ਸ਼ੁਰੂ ਕਰ ਦੇਣਾ। ਤਾਂ ਤੁਸੀਂ ਆਪਣੇ ਪਸ਼ੂਆਂ ਦੇ ਅੱਗੇ ਤਕਰੀਬਨ ਲਾਜ਼ਮੀ ਲੂਣ ਰੱਖਿਆ ਕਰੋ, ਦੂਜਾ ਆਪਣਾ ਜਿਹੜਾ ਪਹਾੜੀ ਲੂਣ ਹੁੰਦਾ ਤਾਂ ਉਹ ਲਾਜ਼ਮੀ ਰੱਖਿਆ ਕਰੋ ਵੀ ਪਸ਼ੂ ਜੀਭਾਂ ਮਾਰੀ ਜਾਵੇ ਤਾਂ ਆਇਓਡੀਨ ਦੀ ਮਾਤਰਾ ਪਸ਼ੂ ਦੀ ਬਾਡੀ ਦੇ ਵਿੱਚ ਪੂਰੀ ਰਹੇ। ਤਾਂ ਇੱਕ ਵੀਰੇ ਆ ਵੀ ਝੋਟੀ ਰਿਪੀਟਰ ਆਪਣੀ?
ਹਾਂਜੀ, ਇਹ ਵੀ ਰਿਪੀਟ ਹੈ।
ਠੀਕ ਹੈ ਜੀ, ਇਹ ਵੀ ਦੋਸਤੋ ਝੋਟੀ ਰਿਪੀਟਰ ਆ, ਬਹੁਤ ਲੰਬੇ, ਇਹ ਵੀ ਦੁੱਧੋਂ ਹਟੀ ਹੋਈ ਆ।
ਇਹ ਦੁੱਧੋਂ ਹਟੀ ਹੋਈ ਹੈ ਜੀ।
ਇਹ ਕਿੰਨੇ ਟਾਈਮ ਦੀ ਸੂਈ ਆ ਵੀਰੇ?
ਇਹਨੂੰ ਵੀ ਮੈਨੂੰ ਲੱਗਦਾ ਸਾਲ ਹੋ ਗਿਆ ਜੀ ਇਹਨੂੰ ਵੀ।
ਸਾਲ।
ਹਾਂਜੀ, ਦੁੱਧੋਂ ਹਟ ਗਈ।
ਤਾਂ ਇਹ ਵੀ ਦੁੱਧੋਂ ਹਟ ਗਈ ਆ। ਤਾਂ ਵੀ ਦੋਸਤੋ ਇਹ ਬਹੁਤ ਮੰਨ ਲਓ ਵੀ ਪਸ਼ੂ ਘਾਟੇ, ਕਿਸਾਨ ਘਾਟੇ 'ਚ ਜਾਂਦਾ ਬਈ ਜਦੋਂ ਪਸ਼ੂ ਬਾਰ-ਬਾਰ ਰਿਪੀਟ ਕਰਦਾ। ਹੁਣ ਤੁਹਾਡੇ ਸਾਹਮਣੇ ਦੋ ਮੱਝਾਂ ਬਿਲਕੁਲ ਰਿਪੀਟਰ ਆ ਬਈ ਜਿਹੜੀਆਂ ਦੁੱਧੋਂ ਹਟ ਚੁੱਕੀਆਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਦਾ ਵੀ ਆਪਾਂ ਟਰੀਟਮੈਂਟ ਫੁੱਲ ਓਕੇ ਕਰ ਦਿੱਤਾ। ਹੁਣ ਜਿਹੜੀ ਹੀਟ ਤੇ ਆਊਗੀ ਵੀਰੇ ਉਹਦੇ ਤੇ ਆਪਾਂ ਇਹਨੂੰ ਸਿਮਨ ਦੇਣਾ, ਠੀਕ ਹੈ ਜੀ।
ਠੀਕ ਹੈ ਜੀ।
ਹੁਣ ਇਹਦੀ ਜਿਹੜੀ ਹੀਟ ਤੇ ਆਪਾਂ ਇੱਕ ਪਹਿਲਾਂ ਹੀਟ ਆਈ ਸੀ ਇਹਦੀ, ਜਦੋਂ ਬਾਈ ਉਹਨਾਂ ਨੇ ਮੈਨੂੰ ਸੱਦਿਆ ਤਾਂ ਉਹਦੇ 'ਚ ਆਪਾਂ ਇਹਦੇ ਦਵਾਈ ਭਰੀ ਆ, ਤਾਂ ਨਾਲ ਟਰੀਟਮੈਂਟ ਦੇਣਾ ਸ਼ੁਰੂ ਕਰਿਆ, ਐਨ ਪ੍ਰੋਪਰ ਟਰੀਟਮੈਂਟ ਦਿੱਤਾ। ਤਾਂ ਅੰਦਰ ਇਨਫੈਕਸ਼ਨ ਜ਼ਿਆਦਾ ਸੀ, ਤਾਂ ਫੇਰ ਇਹਦੇ ਆ ਜਿਹੜੀ ਹੁਣ ਹੀਟ ਇਹਦੀ ਲੰਘੀ ਆ, 5 ਕੁ ਦਿਨ ਹੋ ਗਏ, 5 ਕੁ ਦਿਨ ਹੋ ਗਏ ਹਨਾ ਵੀਰੇ, ਤਾਂ ਉਦਣ ਆਪਾਂ ਇਹਦੇ ਦਵਾਈ ਭਰੀ ਆ, ਤਾਂ ਉਹ ਹੀਟ ਦੇ ਵਿੱਚ ਕੀ ਆ ਸੀ ਨਾ ਬਈ ਜਿਹੜੀ ਹੀਟ ਆਈ ਸੀ ਉਹ ਬਿਲਕੁਲ ਠੀਕ ਆਈ ਸੀ ਵੀਰੇ, ਲੰਬੀ ਹੀਟ ਤਾਂ ਨਹੀਂ ਹੁਣ ਆਈ?
ਹਾਂਜੀ ਹਾਂਜੀ, ਲੰਬੀ ਹੋਈ ਸੀ, ਲੰਬੀ।
ਹੁਣ ਹੀਟ ਬਿਲਕੁਲ ਮੱਝ ਨੂੰ ਓਕੇ ਆਈ ਆ। ਬਈ ਪਹਿਲਾਂ ਹੀਟ ਬਹੁਤ ਲੰਬੀ ਰਹਿੰਦੀ ਸੀ, ਹੁਣ ਹੀਟ ਬਿਲਕੁਲ ਓਕੇ ਆ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਤਾਂ ਅਗਲੀ ਹੀਟ ਦੇ ਵਿੱਚ ਆਪਾਂ ਮੱਝ ਨੂੰ ਸਿਮਨ ਦੇ ਦੇਣਾ, ਤਾਂ ਪ੍ਰਮਾਤਮਾ ਕਿਰਪਾ ਕਰੇ ਮੱਝ ਕਨਸੀਵ ਕਰੂਗੀ। ਲਓ ਵੀ ਦੋਸਤੋ ਸਾਰੇ ਪਸ਼ੂ ਬਹੁਤ ਜ਼ਬਰਦਸਤ ਆ। ਤਾਂ ਇੱਕ ਸਿਮਰਤ ਵੀਰੇ ਆ ਵੱਛੀ ਸੇਲ ਆ ਆਪਣੀ, ਸੇਲ ਕਰਨੀ ਆ?
ਹਾਂਜੀ।
ਲਓ ਮੈਂ ਦਿਖਾ ਦਿੰਦਾ ਵੀਡੀਓ ਦੇ ਵਿੱਚ।
ਚੰਗੀ ਵੱਛੀ ਆ, ਬਹੁਤ ਜ਼ਬਰਦਸਤ ਆ ਵੱਛੀ। ਇਹਦੀ 7 ਕੁ ਮਹੀਨੇ ਉਮਰ ਆ। ਆਪਣੇ ਹੱਥੀਂ ਸਿਮਨ ਲਾ ਕੇ ਲਾਇਆ ਸੀ ਇਹਦੀ ਮਾਂ ਨੂੰ। ਤਾਂ ਇਹ ਡੈਨਮਾਰਕ ਦੀ ਆ, ਉਹ ਮੈਂ ਆਪਣੇ ਕਾਪੀ ਦੇ ਉੱਤੋਂ ਚੈੱਕ ਕਰ ਲੂੰਗਾ ਬਈ ਕਿਹੜੇ ਸਿਮਨ ਦੀ ਆ। ਵੱਛੀ ਦੀ ਜਿਹੜੀ ਪਿੱਠ ਆ ਬਹੁਤ ਜ਼ਬਰਦਸਤ ਆ, ਥੱਲੇ ਥਣ ਥੁਣ ਬਹੁਤ ਚੰਗੇ ਆ। ਹਜੇ ਤਾਂ ਇਹਦੇ ਸਿੰਗ ਨਹੀਂ ਦਾਗੇ। ਆਪਾਂ ਸਿਮਰਤ ਕੱਲ ਨੂੰ ਵੀਰੇ ਇਹਦੇ ਸਿੰਗ ਨਾ ਡੀਹੋਰਨਿੰਗ ਇਹਦੀ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
7 ਕੁ ਮਹੀਨੇ ਤਕਰੀਬਨ। ਬਾਕੀ ਮੈਂ ਆਪਣੀ ਡਾਇਰੀ ਦੇ ਵਿੱਚ ਜਿਹੜਾ ਵੀ ਆਪਾਂ ਸਿਮਨ ਲਾਉਂਦੇ ਆ ਤਾਂ ਮੈਂ ਉਹ ਕਾਪੀ ਦੇ ਵਿੱਚ ਆਪਣੀ ਡਾਇਰੀ ਦੇ ਵਿੱਚ ਚੜਾ ਦਿੰਦਾ ਆ, ਤਾਂ ਉਹ ਚੈੱਕ ਕਰੂੰਗਾ ਕਿਹੜੇ ਸਿਮਨ ਦੀ ਆ। ਹੈ ਜਾਣੀ ਕਿ ਮੇਰੇ ਧਿਆਨ 'ਚ ਬਈ ਇਹ ਡੈਨਮਾਰਕ ਦੇ ਸਿਮਨ ਦੀ ਆ, ਬਹੁਤ ਚੰਗੀ ਵੱਛੀ ਆ। ਰੇਟ ਸਿਮਰਤ ਫਿਰ ਫੋਨ ਤੇ ਉੱਤੇ ਹੀ ਕਰੂੰਗਾ ਵੀਰੇ।
ਹਾਂ ਜੀ, ਫੋਨ
ਠੀਕ ਹੈ ਜੀ। ਇਹ ਦੋਸਤੋ ਮਸਲਾ ਕੀ ਆ, ਇਹ ਘਰ ਦੇ ਵਿੱਚ ਨਾ ਦੂਜਾ ਉਹ ਆ, ਦੂਜੇ ਮੱਝਾਂ ਆਈਆਂ ਤਾਂ ਗਾਵਾਂ ਨਹੀਂ ਹੈਗੀਆਂ ਇਹ ਘਰ ਦੇ ਵਿੱਚ। ਮੱਝਾਂ ਬਹੁਤ ਜ਼ਬਰਦਸਤ ਆ। ਇਹ ਰਿਪੀਟਰ ਝੋਟੀਆਂ ਸੀਗੀਆਂ ਦੋ, ਹੁਣ ਦੋ ਚੈੱਕ ਹੋ ਗਈਆਂ ਹੈ ਨਾ ਸਿਮਰਤ?
ਹਾਂ ਜੀ, ਦੋ ਚੈੱਕ
ਠੀਕ ਹੈ ਜੀ। ਕਈ ਪਸ਼ੂ ਰਿਪੀਟਰ ਸੀਗੇ। ਆਹ ਝੋਟੀ ਸਿਮਰਤ ਹੁਣ ਆਪਾਂ ਚੈੱਕ ਕਰਤੀ ਹੈ ਨਾ, ਇਹਦੀ ਮਾਂ ਦਾ ਤੀਜੇ ਨੰਬਰ ਵਾਲੇ।
ਚੈੱਕ ਕਰੀਏ ਜੀ। ਇਹ ਇੱਕ ਆਹ ਕਰੀਏ, ਇੱਕ ਤੀਜੇ ਨੰਬਰ ਵਾਲੀ। ਹਾਂਜੀ
ਠੀਕ ਹੈ ਜੀ। ਹੁਣ ਆਹ ਜਿਹੜੀ ਝੋਟੀ ਆ, ਇਹਦੀ ਮਾਂ ਵੀ ਰਿਪੀਟਰ ਹੋਈ ਹੋਈ ਆ, ਜਿਹਦੇ ਆਪਾਂ ਅੱਜ ਸਿਮਨ ਲਾਇਆ ਆ। ਉਹ ਵੀ ਤੁਹਾਨੂੰ ਹੁਣ ਦਿਖਾਇਆ, ਬਹੁਤ ਲੰਬੀ ਰਿਪੀਟਰ ਸੀਗੀ। ਹੁਣ ਇਹ ਵੀ ਕੱਟੀ ਆ ਜਿਹੜੀ, ਇਹ ਵੀ ਬਹੁਤ ਹੀਟਾਂ ਰਿਪੀਟ ਕਰੀਆਂ, 6 ਦੰਦ ਹੋ ਗਈ ਆ ਹੁਣ ਬਈ, ਬਹੁਤ ਲੰਬੇ ਸਮੇਂ ਤੋਂ ਰਿਪੀਟ ਕਰਤੀ ਸੀ।
ਹਾਂਜੀ,
ਹੁਣ ਆਪਾਂ ਸਿਮਰਤ ਵੀਰੇ ਚੈੱਕ ਕਰਤੀ ਨਾ, ਚੈੱਕ ਪਾਸ ਆ ਜੀ, ਸੈਟੀਸਫਾਈ ਹੋ ਵੀਰੇ?
ਚੈੱਕ ਪਾਸ ਹੈ ਜੀ। ਹਾਂਜੀ ਹਾਂਜੀ, ਜਮਾ ਬਿਲਕੁਲ ਜੀ, ਬਿਲਕੁਲ।
ਬਿਲਕੁਲ ਠੀਕ ਹੈ ਜੀ। ਇੱਕ ਆ ਝੋਟੀ ਜਿਹਨੇ 3 ਨੰਬਰ, ਇਹ ਵੀ ਹੁਣ ਵੀਰੇ ਚੈੱਕ ਹੋ ਗਈ।
ਆਹ 3 ਨੰਬਰ, ਇਹ ਚੈੱਕ ਪਾਸ ਹੈ ਜੀ।
ਠੀਕ ਹੈ ਜੀ। ਇਹ ਕਿੰਨੀਆਂ ਕੁ ਹੀਟਾਂ ਰਿਪੀਟ ਕਰੀ ਆ ਵੀਰੇ?
ਇਹਨੇ ਕਰੀਆਂ ਭਾਈ ਤਿੰਨ ਚਾਰ ਹੀਟਾਂ ਰਿਪੀਟ ਕਰੀਆਂ ਜੀ।
ਤਿੰਨ ਚਾਰ ਹੀਟਾਂ, ਤਿੰਨ ਚਾਰ ਹੀਟਾਂ ਇਹ ਰਿਪੀਟ ਕਰੀ ਸੀ, ਉਹ ਲੰਬੇ ਸਮੇਂ ਤੋਂ ਰਿਪੀਟ ਕਰ ਰਹੀ ਸੀ।
ਹਾਂਜੀ, ਉਹ ਲੰਬੇ ਸਮੇਂ ਤੋਂ ਕਰੀ
ਠੀਕ ਹੈ ਜੀ। ਲਓ ਵੀ ਦੋਸਤੋ, ਝੋਟੀ ਸਵਾਂਦ ਦੇ ਉੱਤੇ 1.5 ਤੋਂ 2 ਲੱਖ ਰੁਪਏ ਦੀ ਕੱਟੀ ਆ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਜਦੋਂ ਤਿਆਰ ਹੋਊਗੀ। ਪਰ ਦੂਜਾ ਇਹ ਝੋਟੀ ਨੂੰ ਕੱਟਿਆਂ ਵਾਲਿਆਂ ਨੂੰ ਸੇਲ ਕਰਨ ਦੇ ਲਈ ਤਿਆਰ ਸੀਗੇ, ਤਾਂ ਆਪਾਂ ਟਰੀਟਮੈਂਟ ਕੀਤਾ ਮਹਾਰਾਜ ਦੀ ਕਿਰਪਾ ਦੇ ਨਾਲ, ਤਾਂ ਝੋਟੀ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕਨਸੀਵ ਕਰ ਗਈ ਆ। ਤਾਂ ਹੁਣ ਆਹ ਕੱਟੀਆਂ ਦਾ ਵੀ ਦੂਜੀਆਂ ਦਾ ਟਰੀਟਮੈਂਟ ਚੱਲ ਰਿਹਾ ਆ।
ਟ੍ਰੀਟਮੈਂਟ ਚੱਲ ਰਿਹਾ ਜੀ ਇਹਨਾਂ ਦਾ।
ਠੀਕ ਹੈ ਜੀ। ਸਿਮਰਤ, ਇਹਨਾਂ ਨੂੰ ਹੁਣ CRS ਪਾ ਰਹੇ ਆ ਵੀਰੇ ਵਧੀਆ ਤਰੀਕੇ ਦੇ ਨਾਲ?
CRS ਹਾਂ ਜੀ, ਹਾਂ ਹਾਂ, ਪ੍ਰੋਪਰ ਚੱਲ ਰਿਹਾ ਜੀ।
ਇਹਨਾਂ ਨੂੰ ਦੋਸਤੋ CRS ਪਾਇਆ ਜਾ ਰਿਹਾ, ਤਾਂ ਨਾਲ ਪੂਰਕ ਵਰਧਨ ਪਾਊਡਰ ਪਵਾਇਆ ਜਾ ਰਿਹਾ ਇਹਨਾਂ ਨੂੰ। ਤਾਂ ਨਾਲ ਮਸਲਾ ਕੀ ਆ, ਇਹਨਾਂ ਨੂੰ ਵਿਟਾਮਿਨ ਮਿਨਰਲ ਦੇ ਇੰਜੈਕਸ਼ਨ ਦੇ ਰਹੇ ਆ, ਵਿਟਾਮਿਨ ਦੇ ਇੰਜੈਕਸ਼ਨ ਦੇ ਰਹੇ ਆ, ਤਾਂ ਨਾਲ ਇਹਨਾਂ ਨੂੰ ਮਿਨਰਲ ਪਾਊਡਰ ਪੈ ਰਹੇ ਆ। ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬੱਚੇ ਬਹੁਤ ਚੰਗੇ ਆ। ਤਾਂ ਹੁਣ ਜਿਵੇਂ ਜਿਵੇਂ ਇਹ ਗੱਭਣ ਰਹੀ ਜਾਣਗੀਆਂ, ਤਿਵੇਂ ਤਿਵੇਂ ਆਪਾਂ ਤੁਹਾਡੇ ਦੇ ਨਾਲ ਵੀਡੀਓ ਸ਼ੇਅਰ ਕਰਾਂਗੇ। ਆਹ ਮੱਝਾਂ ਵੀ ਜਦੋਂ ਹੁਣ ਕਨਸੀਵ ਕਰ ਗਈਆਂ, ਬਹੁਤ ਵੱਡੀਆਂ ਮੱਝਾਂ ਆ, ਬਹੁਤ ਜ਼ਬਰਦਸਤ ਮੱਝਾਂ। ਜਦੋਂ ਕਨਸੀਵ ਕਰ ਗਈਆਂ ਮੱਝਾਂ, ਸਿਮਰਤ 17 18 ਕੱਪ ਤਾਂ ਦਿੰਦੀ ਰਹੀ ਹੈ ਝੋਟੀ।
ਆਰਾਮ ਨਾਲ ਜੀ, ਆਰਾਮ ਨਾਲ।
ਠੀਕ ਹੈ ਜੀ। ਹੁਣ ਇਹ ਦੋਸਤੋ ਮੱਝਾਂ ਲੰਬੇ ਸਮੇਂ ਤੋਂ ਰਿਪੀਟਰ ਨੇ, ਤਾਂ ਦੁੱਧ ਤੋਂ ਡਰਾਈ ਹੋਈਆਂ ਹੋਈਆਂ। ਤਾਂ ਜਦੋਂ ਮੱਝਾਂ ਹੁਣ ਕਨਸੀਵ ਕਰ ਗਈਆਂ, ਫਿਰ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਾਂਗੇ, ਤੁਹਾਨੂੰ ਦੱਸਾਂਗੇ ਬਈ ਹੁਣ ਪੀੜੀ ਚੈੱਕ ਪਾਸ ਜਿੱਦਣ ਹੋ ਗਈ, ਫਿਰ ਤੁਹਾਡੇ ਨਾਲ ਆਪਾਂ ਸਾਰੀ ਵੀਡੀਓ ਸ਼ੇਅਰ ਕਰਾਂਗੇ। ਲਓ ਵੀ ਦੋਸਤੋ, ਜੇ ਕੋਈ ਮੇਰਾ ਸੱਜਣ ਪਸ਼ੂਆਂ ਤੋਂ ਤੰਗ ਹੁੰਦਾ, ਰਿਪੀਟਰ ਪਸ਼ੂ ਆ, ਤਾਂ ਉਹਨੂੰ ਕਦੇ ਵੀ ਤੁਸੀਂ ਕੱਟਿਆਂ ਵਾਲਿਆਂ ਨੂੰ ਦੇਣ ਤੋਂ ਪਹਿਲਾਂ ਨਾ ਆਪਣੇ ਇਲਾਕੇ ਦੇ ਜਿਹੜੇ ਕੋਈ ਚੰਗੇ ਵਧੀਆ ਡਾਕਟਰ ਸਾਹਿਬ ਤੁਹਾਨੂੰ ਲੱਗਦਾ ਆ ਬਈ ਉਹਨਾਂ ਦੀ ਸਮਝ ਦੇ ਵਿੱਚ ਸਾਡਾ ਕੇਸ ਆ ਜਾਊਗਾ, ਤਾਂ ਤੁਸੀਂ ਕੰਟੈਕਟ ਕਰਕੇ ਇਲਾਜ ਜ਼ਰੂਰ ਕਰਿਆ ਕਰੋ। ਕੱਟਿਆਂ ਵਾਲਿਆਂ ਨੂੰ ਦੇਣ ਤੋਂ ਪਹਿਲਾਂ ਇੱਕ ਵਾਰ ਚੰਗਾ ਇਲਾਜ ਜ਼ਰੂਰ ਕਰਵਾਇਆ ਕਰੋ ਪਸ਼ੂ ਦਾ। ਆ ਵੱਛੀ ਦੋਸਤੋ, ਮਾਂ ਦਾ ਰਿਕਾਰਡ ਸਿਮਰਤ 25 ਲੀਟਰ ਦੇ ਲਗਭਗ ਤਾਂ ਹੈ ਸੀ ਵੈੜੀ ਦਾ, ਵੱਧ ਸੀਗਾ ਜੀ।
ਹਾਂਜੀ, ਵੱਧ ਸੀਗਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਵੱਛੀ ਦੀ ਜਿਹੜੀ BCS score ਆ ਬਹੁਤ ਜ਼ਬਰਦਸਤ ਆ, ਪਿੱਠ ਬਹੁਤ ਚੰਗੀ ਆ, ਪੇਟਾ ਪੂਟਾ ਬਹੁਤ ਚੰਗਾ ਵੱਛੀ ਦਾ। ਮੈਂ ਉਹ ਤੁਹਾਨੂੰ ਸ਼ੇਅਰ ਕਰ ਦਾਂਗਾ ਤੁਹਾਡੇ ਨਾਲ ਗੱਲ ਬਈ ਕਿਹੜੇ ਸਮੇਂ ਦੀ ਆ। ਥੱਲੇ ਜਿਹੜੀ ਗੱਦੀ ਆ ਉਹ ਵੱਛੀ ਦੇ ਬਹੁਤ ਜ਼ਬਰਦਸਤ ਆ, ਬਹੁਤ ਚੰਗੀ ਥੱਲੇੋਂ ਗੱਦੀ ਆ, ਉਹ ਡਰਦੀ ਆ। ਅਜੇ ਡੀਹੋਰਨਿੰਗ ਨਹੀਂ ਕਰੀ, 7ਵਾਂ ਮਹੀਨਾ ਜਾਂ ਲੱਗਿਆ ਹੋਊਗਾ ਜਾਂ 7 ਮਹੀਨਿਆਂ ਦੀ ਹੋ ਗਈ ਹੋਊਗੀ। ਕੱਲ ਨੂੰ ਇਹਦੀ ਡੀਹੋਰਨਿੰਗ ਕਰਾਂਗੇ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।